ਵਾਹਿਗੁਰੂ ਜੀ ਕਾ ਖਾਲਸਾ, wahiguruji ਕੀ ਫਤਿਹ। ਅੱਜ ਤੁਹਾਨੂੰ ਦੱਸਦੇ ਹਾਂ ਵੀ ਚੰਗੇ ਸਾਕ ਸੰਬੰਧੀ ਮਿਲਣ ਕਰੋ ਇਸ ਪਾਠ ਦਾ ਜਾਪ, ਗੁਰੂ ਦੀ ਮਿਹਰ ਹੋਵੇਗੀ। ਇਹ ਤੁਸੀਂ ਜਿਹੜਾ ਪਾਠ ਆ, ਇਹ ਤੁਸੀਂ ਕਰਨਾ ਤੇ ਇਹਦੇ ਨਾਲ ਤੁਹਾਡੇ ਉੱਪਰ ਮਿਹਰ ਹੋਊਗੀ, ਚੰਗੇ ਸਾਕ ਸੰਬੰਧੀ ਤੁਹਾਨੂੰ ਮਿਲਣਗੇ। ਇਹ ਸ਼ਬਦ ਨੂੰ ਤੁਸੀਂ ਕਰਨਾ ਹੈ 19 ਦਿਨ ਤੇ 31 ਵਾਰ ਹਰ ਰੋਜ਼ ਪੜ੍ਹਨਾ ਤੇ ਨਾਲ ਸਾਕ ਸੰਬੰਧੀ ਚੰਗੇ ਮਿਲਣਗੇ। ਤੇ ਤੁਸੀਂ ਕੋਲੇ ਪਾਣੀ ਦਾ ਗਵੜਾ ਰੱਖਣਾ ਹੈ ਤੇ ਨੀਚੇ ਜਿੱਧਰ ਚੜ੍ਹਦੇ ਵੱਲ ਮੂੰਹ ਕਰਕੇ ਬੈਠਣਾ ਹੈ ਤੇ ਕੋਲੇ ਪਾਣੀ ਦਾ ਗਵੜਾ ਰੱਖ ਕੇ ਤੇ ਧੂਫ ਬੱਤੀ ਨਾਲ ਰੱਖਣੀ ਆ। ਤੇ ਇਹ ਜਦੋਂ ਤੁਸੀਂ ਪਾਠ ਕਰ ਲਿਆ ਤੇ ਜਿਹੜਾ ਤੁਸੀਂ ਜਲ ਆ, ਨਾਲੇ ਤੇ ਤੁਸੀਂ ਆਪ ਛਕ ਲੈਣਾ ਤੇ ਨਾਲੇ ਆਪਦਾ ਜਿਹੜਾ ਪਰਿਵਾਰ ਆ ਤੁਸੀਂ ਉਹਨਾਂ ਨੂੰ ਛਕਾ ਲੈਣਾ ਤੇ ਨਾਲੇ ਫਿਰ ਇਹਦਾ ਜਿਹੜਾ ਛਿੱਟਾ ਉਹ ਤੁਸੀਂ ਘਰ ਵਿੱਚ ਕਰਨਾ ਤੇ ਬਾਬਾ ਜੀ ਜ਼ਰੂਰ ਮਿਹਰ ਕਰਨਗੇ, ਕਿਉਂਕਿ ਇਸ ਪਾਠ ਦੇ ਕਰਨ ਨਾਲ ਤੁਹਾਡੇ ਸਾਕ ਸੰਬੰਧੀ ਚੰਗੇ ਮਿਲਣਗੇ ਤੁਹਾਨੂੰ ਤੇ ਤੁਹਾਡੇ ਘਰ ਬਰਕਤਾਂ ਪੈਣਗੀਆਂ। ਤੇ ਇਹ ਪਾਠ ਦਾ ਤੁਸੀਂ ਜਾਪ ਜ਼ਰੂਰ ਕਰਨਾ ਹੈ। ਇਹ ਤੁਸੀਂ ਪਾਠ ਦਾ ਜਾਪ ਕਰਨਾ ਹੈ, 21 ਦਿਨ ਕਰਨਾ ਹੈ ਤੇ 31 ਵਾਰ ਰੋਜ਼ ਪੜ੍ਹਨਾ ਹੈ। 21 ਦਿਨ ਕਰਨਾ ਤੇ 31 ਵਾਰ ਰੋਜ਼ ਪੜ੍ਹਨਾ ਹੈ ਤੇ ਤੁਹਾਨੂੰ ਜਿਹੜੇ ਤੁਹਾਡੇ ਸਾਕ ਸੰਬੰਧੀ ਆ ਉਹ ਚੰਗੇ ਮਿਲਣਗੇ। ਜੇ ਤੁਸੀਂ ਗੁਰੂ ਦੇ ਲੜ ਲੱਗੋਗੇ ਤਾਂ ਆਪਣੀ ਬਾਣੀ ਦੇ ਨਾਲ ਜੁੜੋਗੇ ਤਾਂ ਤੁਹਾਨੂੰ ਤੁਹਾਡੇ ਤੇ ਕਿਰਪਾ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, wahiguruji ਕੀ ਫਤਿਹ। ਤੇ ਇਹ ਤੁਸੀਂ ਪਾਠ ਕਰਨਾ ਜੀ। ਇਹ ਤੁਸੀਂ ਮੈਂ ਤੁਹਾਨੂੰ ਇਹ ਫੋਟੋ ਪਾਤੀ ਆ ਤੇ ਇਹ ਤੁਸੀਂ ਪਾਠ ਕਰਨਾ। ਵਾਹਿਗੁਰੂ ਜੀ, ਇਹ ਪਾਠ ਤੁਸੀਂ ਜ਼ਰੂਰ।